ਕੋਵਿਡ ਉੱਨੀ ਮਹਾਮਾਰੀ ਨੂੰ ਸ਼ਿਕਸਤ ਦੇਣ ਦੇ ਮੱਦੇਨਜ਼ਰ ਸੂਬਾ ਸਰਕਾਰ ਵੱਲੋਂ Mission Fateh ਤਹਿਤ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਯੁਵਕ ਸੇਵਾਵਾਂ ਵਿਭਾਗ Ludhiana ਦੇ ਸਹਾਇਕ ਡਾਇਰੈਕਟਰ ਦਵਿੰਦਰ ਸਿੰਘ ਲੋਟੇ ਵੱਲੋਂ ਜ਼ਿਲ੍ਹੇ ਦੀਆਂ ਯੁਵਕ ਸੇਵਾਵਾਂ ਕਲੱਬਾਂ ਦੇ ਆਗੂਆਂ ਨਾਲ ਇੱਕ ਖਾਸ ਬੈਠਕ ਕੀਤੀ ਗਈ, ਜਿਸ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਤਿਆਰ ਕੀਤੇ ਗਏ ਸ਼ੈਡਿਊਲ ਦੇ ਅਨੁਸਾਰ Mission Fateh ਦੇ ਤਹਿਤ ਜਨਤਾ ਨੂੰ ਕੋਵਿਡ ਉੱਨੀ ਪ੍ਰਤੀ ਜਾਗਰੂਕ ਕਰਨ ਲਈ ਯੁਵਕ ਸੇਵਾਵਾਂ ਕਲੱਬ ਦੇ ਮੈਂਬਰਾਂ ਨੂੰ ਇੱਕ ਅਹਿਮ ਜ਼ਿੰਮੇਵਾਰੀ ਸੌਂਪੀ ਗਈ, ਜਿਸ ਦੇ ਅਨੁਸਾਰ ਜ਼ਿਲ੍ਹੇ ਦੇ ਵੱਖ-ਵੱਖ ਯੁਵਕ ਸੇਵਾਵਾਂ ਕਲੱਬਾਂ ਦੇ ਨੌਜਵਾਨ ਚਾਰ ਜੁਲਾਈ ਨੂੰ ਸ਼ਹਿਰ ਦੇ ਵੱਖ-ਵੱਖ ਪਿੰਡਾਂ ਅਤੇ ਇਲਾਕਿਆਂ ਦੇ ਵਿੱਚ ਡੋਰ-ਟੂ-ਡੋਰ ਕੰਪੇਨ ਕਰਕੇ ਲੋਕਾਂ ਨੂੰ ਕੋਵਿਡ ਉੱਨੀ ਪ੍ਰਤੀ ਜਾਗਰੂਕ ਕਰਨਗੇ, ਤਾਂ ਜੋ Mission Fateh ਦੇ ਤਹਿਤ ਕਰੋਨਾ ਵਾਇਰਸ ਤੇ ਫਤਿਹ ਪਾਈ ਜਾ ਸਕੇ। ਜ਼ਿਕਰਯੋਗ ਹੈ ਕਿ ਅੱਜ ਸੂਬਾ ਸਰਕਾਰ ਵੱਲੋਂ ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਯੁਵਕ ਸੇਵਾਵਾਂ ਵਿਭਾਗ ਦੇ ਸਹਾਇਕ ਡਾਇਰੈਕਟਰਾਂ ਨਾਲ Mission Fateh ਤਹਿਤ ਆਨਲਾਈਨ ਬੈਠਕ ਕੀਤੀ ਗਈ ਸੀ, ਜਿਸ ਵਿੱਚ ਵਿਭਾਗ ਦੇ ਸਹਾਇਕ ਡਾਇਰੈਕਟਰਾਂ ਨੂੰ ਯੁਵਕ ਸੇਵਾਵਾਂ ਕਲੱਬ ਦੇ ਨੌਜਵਾਨਾਂ ਵੱਲੋਂ ਡੋਰ-ਟੂ-ਡੋਰ ਕੰਪੇਨ ਕਰਵਾਉਣ ਸੰਬੰਧੀ ਹਦਾਇਤਾਂ ਦਿੱਤੀਆਂ ਗਈਆਂ।
ਅੱਜ ਪ੍ਰੋਗਰਾਮ ਸੀ ਜੀ ਅ, ਕਿ ਸਾਡੀ ਜ਼ੂਮ ਐਪ ਦੇ ਉੱਪਰ ਮੰਤਰੀ ਸਾਹਿਬ ਰਾਣਾ ਸੋਢੀ ਜੀ ਤੇ ਸਾਡੇ ਜਿਹੜੇ ਡਿਪਾਰਟਮੈਂਟ ਦੇ ਸੈਕਟਰੀ ਨੇ ਸ਼੍ਰੀ ਹੁਸ਼ਨ ਲਾਲ ਜੀ, ਮਹਿਕਮੇ ਦੇ ਡਾਇਰੈਕਟਰ ਦਵਿੰਦਰਪਾਲ ਖਰਬੰਦਾ ਜੀ ਦੇ ਨਾਲ Mission Fateh ਤਹਿਤ ਮੀਟਿੰਗ ਸੀ, ਜਿਹਦੇ ਵਿੱਚ ਕਿ ਜਿਵੇਂ ਸੀਐਮ ਸਾਹਿਬ ਨੇ ਇੱਕ ਸ਼ਡਿਊਲ ਦਿੱਤਾ ਹੈਗਾ ਸਾਰੇ ਮਹਿਕਮਿਆਂ ਨੂੰ ਕਿ ਡੋਰ ਟੂ ਡੋਰ ਜਿਹੜੀ ਕੰਪੇਨ ਹੈ ਉਹ ਕਰਨੀ ਹੈ Mission Fateh ਤਹਿਤ, ਤਾਂ ਕਿ Punjab ਦੇ ਵਿੱਚ ਜਿਹੜਾ ਮਤਲਬ ਕੋਵਿਡ ਉੱਨੀ ਚੱਲ ਰਿਹਾ ਹੈਗਾ ਉਹਨੂੰ ਫਤਿਹ ਕਿਵੇਂ ਕਰਨਾ ਹੈ। ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਸਾਰੇ ਅਸਿਸਟੈਂਟ ਡਾਇਰੈਕਟਰਸ ਦੇ ਨਾਲ ਪੂਰੇ Punjab ਦੇ ਵਿੱਚ ਇਹ ਮੀਟਿੰਗ ਸੀ ਜਿਹੜੀ ਮੰਤਰੀ ਸਾਹਿਬ ਨਾਲ ਹੋ ਰਹੀ ਸੀ। ਤੇ ਉਹਦੇ ਵਿੱਚ ਮਤਲਬ ਜਿਹੜਾ ਸਾਡਾ ਮਹਿਕਮਾ ਹੈ ਯੂਥ ਸਰਵਿਸਿਜ਼ ਐਂਡ ਸਪੋਰਟਸ, ਉਹਨਾਂ ਨੂੰ ਚਾਰ ਸੱਤ ਦੋ ਹਜ਼ਾਰ ਵੀਹ ਦਾ ਜਿਹੜਾ ਸਮਾਂ ਹੈ ਉਹ ਦਿੱਤਾ ਗਿਆ ਹੈ। ਚਾਰ ਤਰੀਕ ਚਾਰ ਚਾਰ ਜੁਲਾਈ ਨੂੰ ਮਤਲਬ ਜਿੰਨੇ ਵੀ ਸਾਡੇ ਯੂਥ ਕਲੱਬ ਨੇ ਜ਼ਿਲ੍ਹੇ ਦੇ ਵਿੱਚ, ਯੂਥ ਕਲੱਬ ਨੇ ਜਿਹੜੇ ਜਿਹੜੇ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ, ਹਰੇਕ ਆਪਣੇ ਆਪਣੇ ਪਿੰਡਾਂ ਦੇ ਵਿੱਚ ਸਾਰੇ ਜਿਹੜੇ ਕਲੱਬ ਪ੍ਰਧਾਨ ਨੇ, ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਜਦੋਂ ਲੋਕਡਾਊਨ ਲੱਗਿਆ ਹੈ ਤਾਂ ਬੜੀ ਹੀ ਇਮਾਨਦਾਰੀ ਨਾਲ ਅਤੇ ਮਿਹਨਤ ਦੇ ਨਾਲ ਪੂਰੇ ਆਪਣੇ ਪਿੰਡ ਨੂੰ ਦੋ ਦੋ ਵਾਰੀ ਵੀ, ਤਿੰਨ ਤਿੰਨ ਵਾਰੀ ਵੀ ਸੈਨੀਟਾਈਜ਼ ਕੀਤਾ ਹੈ ਲੋਕਾਂ ਦੀ ਭਲਾਈ ਦੇ ਲਈ। ਅਤੇ ਬਾਹਰਲੇ ਲੋਕਾਂ ਨੂੰ ਜਾਂ ਇਨਫੈਕਟਡ ਜਿਹੜੇ ਇਫੈਕਟਡ ਲੋਕ ਸੀਗੇ ਉਹਨਾਂ ਨੂੰ ਅੰਦਰ ਰੋਕਣ ਦੇ ਲਈ ਉਹਨਾਂ ਨੇ ਆਪਣੇ ਪਿੰਡਾਂ ਨੂੰ ਸੀਲ ਵੀ ਕੀਤਾ। ਫਿਰਨੀਆਂ ਦੇ ਉੱਪਰ ਜਿਹੜੇ ਅਲੱਗ-ਅਲੱਗ ਗਰੁੱਪ ਬਣਾ ਕੇ ਜਿਹੜੇ ਯੂਥ ਕਲੱਬ ਸੀਗੇ ਉਹਨਾਂ ਉਹ ਕੰਮ ਕਰਦੇ ਰਹੇ ਨੇ। ਸੋ ਹੁਣ ਸਾਡੀ ਫੇਰ ਜ਼ਿੰਮੇਵਾਰੀ ਇਹੀ ਲਾਈ ਗਈ ਹੈ ਮੰਤਰੀ ਸਾਹਿਬ ਵੱਲੋਂ ਜਾਂ ਸੀਐਮ ਸਾਹਿਬ ਵੱਲੋਂ ਜਿਹੜਾ ਸ਼ਡਿਊਲ ਹੈ ਕਿ ਚਾਰ ਤਰੀਕ Youth Services and Sports Department ਨੂੰ ਇਹ ਜ਼ਿੰਮੇਵਾਰੀ ਹੈ ਕਿ ਚਾਰ ਤਰੀਕ ਨੂੰ ਉਹ ਸਾਰੇ ਪਿੰਡਾਂ ਦੇ ਵਿੱਚ Punjab ਦੇ ਵਿੱਚ ਡੋਰ ਟੂ ਡੋਰ ਜਾ ਕੇ ਇਹ ਕੰਪੇਨ ਕਰਨਗੇ।
ਤਾਂ ਕਿ Mission Fateh ਹੈ ਜਿਹੜਾ ਉਸ ਨੂੰ ਕਾਮਯਾਬ ਕੀਤਾ ਜਾ ਸਕੇ, ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ। ਡੋਰ ਟੂ ਡੋਰ ਜਾ ਕੇ ਸਾਡੇ ਜਿਹੜੇ ਯੂਥ ਕਲੱਬ ਦੇ ਮੈਂਬਰ ਸਾਹਿਬਾਨ ਨੇ, ਉਹ ਡੋਰ ਟੂ ਡੋਰ ਜਾਣਗੇ ਤੇ ਲੋਕਾਂ ਨੂੰ ਅਵੇਅਰ ਕਰਨਗੇ, ਦੱਸਣਗੇ ਕਿ ਹਰ ਮਾਸਕ ਪਾਉਣਾ ਜ਼ਰੂਰੀ ਹੈ, ਸਮਾਜਿਕ ਦੂਰੀ ਹੈ ਜਿਹੜੀ ਉਹ ਬਣਾ ਕੇ ਰੱਖਣੀ ਚਾਹੀਦੀ ਹੈ, ਇੱਕ ਦੂਜੇ ਨਾਲ ਹੱਥ ਨਹੀਂ ਮਿਲਾਉਣਾ ਚਾਹੀਦਾ ਹੈ, ਸਾਬਣ ਨਾਲ ਬਾਰ-ਬਾਰ ਹੱਥ ਧੋਣੇ ਚਾਹੀਦੇ ਨੇ। ਮਤਲਬ ਜੋ ਵੀ ਸਾਵਧਾਨੀਆਂ ਨੇ, ਉਹਨਾਂ ਬਾਰੇ ਲੋਕਾਂ ਨੂੰ ਅਵੇਅਰ ਕਰਨਗੇ।
Bureau report, S M Z News.